ਗੋਦ 'ਚ ਬੈਠਣ ਦਾ ਇਹ ਸੁਭਾਗ ਸਮਾਂ ਬਖਸ਼ਣ, ਜੋ ਲੜੀਵਾਰ ਗੁਰ ਸ਼ਬਦ ਵਿਚਾਰ ਚੱਲ ਰਹੀ ਹੈ, ਇਸ ਲੜੀ ਤਹਿਤ ਜੋ ਅੱਜ ਦੇ ਪਾਵਨ ਬਚਨ ਹਨ, ਧੰਨ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਤਿਨਾਂ ਦੀ ਰਸਨਾ ਤੋਂ ਉਚਾਰਨ ਕੀਤੀ ਹੋਈ ਸ੍ਰੀ ਰਾਗ ਕੀ ਵਾਰ, ਤਿਸ ਵਾਰ ਦੀ ਅੱਜ ਆਪਾਂ ਜੋ 16 ਨੰਬਰ ਪੌੜੀ ਹੈ, ਨਾਲ ਦੋ ਸ਼ਲੋਕ ਗੁਰੂ ਅਮਰਦਾਸ ਮਹਾਰਾਜ ਜੀ ਦੇ ਵਿਚਾਰਨੇ ਨੇ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਪਹਿਲੇ ਸ਼ਲੋਕ ਵਿੱਚ ਕਹਿੰਦੇ ਨੇ, ਵੇਸ ਕਰੇ ਕੁਰੂਪ ਕੁਲੱਖਣੀ, ਮਨ ਖੋਟੈ ਕੂੜਿਆਰ। ਕਹਿੰਦੇ ਝੂਠੀ ਜਿਹੜੀ ਔਰਤ ਹੈ ਨਾ, ਜੀਵ ਇਸਤਰੀ ਜਿਹੜੀ ਹੈ, ਜੀਵ ਇਸਤਰੀ ਦਾ ਭਾਵ ਆਪਾਂ ਸਾਰੇ ਜੀਵ ਇਸਤਰੀਆਂ ਹਾਂ, ਸਾਡਾ ਪਤੀ ਅਕਾਲ ਪੁਰਖ ਵਾਹਿਗੁਰੂ ਹੈ। ਗੁਰਬਾਣੀ ਵਿੱਚ ਜਿੱਥੇ ਵੀ ਜੀਵ ਇਸਤਰੀ ਦੀ ਗੱਲ ਆਈ, ਉੱਥੇ ਇੱਕ ਔਰਤ ਦੀ ਗੱਲ ਨਹੀਂ, ਉਹ ਮਰਦ ਵੀ ਹੋ ਸਕਦਾ, ਉਹ ਬੱਚਾ ਵੀ ਹੋ ਸਕਦਾ, ਉਹ ਬੁੱਢਾ ਵੀ ਹੋ ਸਕਦਾ, ਉਹ ਸੱਸ ਵੀ ਹੋ ਸਕਦੀ ਹੈ, ਨੂੰਹ ਵੀ ਹੋ ਸਕਦੀ ਹੈ। ਸਾਹਿਬ ਜੀ ਕਹਿੰਦੇ ਕਿ ਜਿਹੜੀ ਕੂੜਿਆਰ ਝੂਠੀ ਜੀਵ ਇਸਤਰੀ ਹੈ ਨਾ, ਵੇਸ ਕਰੇ, ਉਹ ਬਾਹਰੋਂ ਬਹੁਤ ਸਾਰਾ ਵੇਸ ਬਣਾਉਂਦੀ ਹੈ, ਬਾਹਰੋਂ ਸ਼ਿੰਗਾਰ ਬੜਾ ਕਰਦੀ ਹੈ, ਪਰ ਹੈ ਕੁਰੂਪ ਕੁਲੱਖਣੀ, ਭੈੜੇ ਲੱਛਣਾਂ ਵਾਲੀ ਹੈ, ਸੋਹਣੀ ਨਹੀਂ ਹੈ। ਮਨ ਖੋਟਾ, ਉਹਦਾ ਮਨ ਵੀ ਖੋਟਾ ਹੁੰਦਾ। ਵੀ ਬਾਹਰੋਂ ਬੜਾ ਸੋਹਣਾ ਸ਼ਿੰਗਾਰ ਕੀਤਾ ਹੋਇਆ, ਪਰ ਅੰਦਰ ਖੋਟ ਭਰੀ ਹੋਈ। ਆਪਾਂ ਪੜ੍ਹਦੇ ਨਾ ਅੰਮ੍ਰਿਤਸਰ ਦੀ ਬਾਣੀ ਵਿੱਚ, ਜੀਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ ਜੀਉ ਮੈਲੇ, ਤਿਨੇ ਜਨਮ ਜੂਆ ਹਾਰਿਆ। ਜਿਹੜੇ ਬਾਹਰੋਂ ਬੜੇ ਸੋਹਣੇ ਬਣੇ ਫਿਰਦੇ ਨੇ, ਲੋਕ ਸਾਨੂੰ ਸੋਹਣਾ ਕਹਿਣ, ਕਿਉਂਕਿ ਬੰਦਾ ਜਿਹੜਾ ਨਾ ਬਾਹਰੋਂ ਚੰਗਾ ਬਣਨਾ ਚਾਹੁੰਦਾ, ਅੰਦਰੋਂ ਚੰਗਾ ਹੈ ਨਹੀਂ। ਕਹਿੰਦਾ ਲੋਕ ਮੈਨੂੰ ਚੰਗਾ ਕਹਿਣ, ਮੈਨੂੰ ਨੇਕ ਕਹਿਣ, ਪਰ ਮਜ਼ਾ ਤਾਂ ਭਈ ਅੰਦਰੋਂ ਵੀ ਤੂੰ ਨੇਕ ਬਣ ਜਾਵੇ, ਅੰਦਰੋਂ ਵੀ ਚੰਗਾ ਬਣ ਜਾਵੇ, ਕਿਉਂਕਿ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਤੇਰੇ ਅੰਦਰ ਦੀ ਰਹਿਤ ਨੂੰ ਵੇਖਦਾ ਹੈ। ਉਹ ਤਾਂ ਅੰਤਰਜਾਮੀ ਸਭ ਕੁਝ ਜਾਣਦਾ, ਤੇਰੇ ਅੰਦਰੋਂ ਵੀ ਸਭ ਕੁਝ ਵੇਖਦਾ। ਤੇਰੇ ਅੰਦਰ ਕੀ ਹੈ, ਤੂੰ ਬਾਹਰ ਕੀ ਹੈ, ਰੱਬ ਸਭ ਕੁਝ ਜਾਣਦਾ। ਪਰ ਕਹਿੰਦਾ ਕਿ ਜਿਹੜੀ ਝੂਠੀ ਹੈ ਨਾ, ਉਹ ਬਾਹਰੋਂ ਬੜੀ ਸੋਹਣੀ ਬਣਦੀ। ਤੁਸੀਂ ਵੇਖਣਾ ਜਿਹੜਾ ਮੋਮੋ ਠਗੜਾ ਬੰਦਾ ਹੁੰਦਾ ਨਾ, ਤੁਹਾਡੇ ਕੋਲ ਆ ਕੇ ਬੜੀਆਂ ਚੰਗੀਆਂ ਗੱਲਾਂ ਕਰੇਗਾ, ਬੜੀਆਂ ਪਿਆਰੀਆਂ ਗੱਲਾਂ ਕਰੇਗਾ ਬਾਹਰੋਂ ਬਾਹਰੋਂ, ਪਰ ਅੰਦਰ ਝੂਠਾ ਹੁੰਦਾ ਉਹ।
ਉਹ ਤੁਹਾਨੂੰ ਬੜਾ ਚੰਗਾ ਬਣਨ ਦੀ ਕੋਸ਼ਿਸ਼ ਕਰਦਾ। ਕਈ ਵਾਰ ਅਸੀਂ ਕੀ ਕਰਦੇ ਹਾਂ ਕਿ ਉਸ ਤੇ ਰੀਝ ਜਾਂਦੇ ਹਾਂ ਵੀ ਬੜਾ ਬੰਦਾ ਨੇਕ ਬੰਦਾ, ਮੇਰਾ ਭਲਾ ਸੋਚਦਾ, ਪਰ ਪਤਾ ਉਦੋਂ ਲੱਗਦਾ ਜਦੋਂ ਸਭ ਕੁਝ ਠੱਗ ਕੇ ਚਲਾ ਜਾਂਦਾ। ਸਾਹਿਬ ਨੇ ਝੂਠੀ ਜੀਵ ਇਸਤਰੀ ਜਿਹੜੀ ਹੈ, ਉਹ ਬਾਹਰੋਂ ਪਹਿਰਾਵਾ ਬੜਾ ਸੋਹਣਾ ਬਣਾਉਂਦੀ ਹੈ, ਵੇਸ਼ ਬੜਾ ਸੋਹਣਾ ਕਰਦੀ ਹੈ, ਹਾਰ ਸ਼ਿੰਗਾਰ ਕਰਦੀ ਹੈ, ਪਰ ਹੈ ਸੋਹਣੀ ਨਹੀਂ, ਕੁਲੱਖਣੀ, ਭੈੜੇ ਲੱਛਣ ਨੇ ਇਸ ਦੇ। ਪਿਰ ਕੈ ਭਾਣੈ ਨਾ ਚੱਲੈ, ਹੁਕਮ ਕਰੇ ਗਾਵਾਰ। ਕਹਿੰਦੇ ਕਿ ਉਹ ਆਪਣੇ ਪਤੀ ਦੇ ਹੁਕਮ ਅਨੁਸਾਰ ਤੁਰਦੀ ਨਹੀਂ, ਬਲਕਿ ਪਤੀ ਨੂੰ ਵੀ ਹੁਕਮ ਕਰਦੀ ਹੈ। ਦੁਨਿਆਵੀ ਤੌਰ ਤੇ ਜਿਹੜੀ ਔਰਤ ਆਪਣੇ ਪਤੀ ਅਨੁਸਾਰ ਨਾ ਤੁਰੇ ਤੇ ਪਤੀ ਨੂੰ ਕਹੇ ਵੀ ਆਹ ਕੰਮ ਤੂੰ ਕਰਨਾ, ਏਦਾਂ ਕਰਨਾ, ਉਹਨੂੰ ਗੁਲਾਮ ਬਣਾ ਕੇ ਰੱਖਿਆ ਹੋਵੇ। ਇੱਥੇ ਪਿਰ ਹੈ ਪ੍ਰਮਾਤਮਾ ਅਕਾਲ ਪੁਰਖ। ਬਈ ਅਕਾਲ ਪੁਰਖ ਦੇ ਅਨੁਸਾਰ ਆਪ ਨਹੀਂ ਤੁਰਦਾ ਇਨਸਾਨ, ਸੋਚਦਾ ਕਿ ਰੱਬ ਮੇਰੇ ਅਨੁਸਾਰ ਤੁਰੇ। ਜਦੋਂ ਅਸੀਂ ਗੁਰਦੁਆਰੇ ਆਉਣੇ ਆਂ ਸਾਧ ਸੰਗਤ, ਇੱਦਾਂ ਨਹੀਂ ਲੱਗਦਾ ਕਿ ਅਸੀਂ ਗੁਰੂ ਨੂੰ ਨੌਕਰ ਬਣਾ ਕੇ ਰੱਖਿਆ, ਮੇਰਾ ਤੂੰ ਆਹ ਵੀ ਕੰਮ ਕਰ ਦੇ, ਮੇਰਾ ਆਹ ਵੀ ਅੱਜ ਕੰਮ ਕਰ ਦੇ, ਮੇਰਾ ਆਹ ਵੀ ਕੰਮ ਕਰ ਦੇ। ਆਏ ਸੀ ਪੁੱਛਣ, ਮਹਾਰਾਜ ਦੱਸੋ ਹੁਕਮ ਕਰੋ, ਮੈਂ ਕੀ ਕਰਾਂ ਅੱਜ? ਆਹ ਜਿਹੜਾ ਹੁਕਮਨਾਮਾ ਹੁੰਦਾ, ਇਹ ਮਤਲਬ ਹੁੰਦਾ ਮਹਾਰਾਜ ਹੁਕਮ ਕਰੋ, ਅੱਜ ਮੈਂ ਕੀ ਕਰਨਾ, ਕੀ ਨਹੀਂ ਕਰਨਾ। ਪਰ ਬੰਦਾ ਆਉਂਦਾ ਹੈ ਗੁਰਦੁਆਰੇ, ਆ ਕੇ ਹੁਕਮ ਝਾੜ ਕੇ ਨਾ, ਆਹ ਵੀ ਤੂੰ ਕਰਨਾ ਹੈ, ਆਹ ਵੀ ਕਰਨਾ ਹੈ, ਆਹ ਵੀ ਕਰਨਾ, ਮੱਥਾ ਟੇਕ ਕੇ ਚਲਾ ਜਾਂਦਾ। ਕਹਿੰਦੇ ਮਨਮੁਖ ਔਰਤ ਜਿਹੜੀ ਹੈ, ਜਿਹੜੀ ਝੂਠੀ ਜੀਵ ਇਸਤਰੀ ਹੈ, ਜਿਹੜੀ ਕੁਲੱਛਣੀ ਹੈ, ਭੈੜੇ ਲੱਛਣਾਂ ਵਾਲੀ ਹੈ, ਉਹ ਪਤੀ ਪਰਮਾਤਮਾ ਦੇ ਹੁਕਮ ਅਨੁਸਾਰ ਤੁਰਦੀ ਨਹੀਂ, ਬਲਕਿ ਹੁਕਮ ਗਵਾਰ, ਹੁਕਮ ਕਰੇ ਗਵਾਰ, ਉਹ ਗਵਾਰਾਂ ਵਾਂਗ ਹੁਕਮ ਕਰਦੀ ਹੈ ਵੀ ਰੱਬ ਮੇਰੇ ਅਨੁਸਾਰ ਤੁਰੇ। ਗੁਰ ਕੈ ਭਾਣੈ ਜੋ ਚੱਲੈ, ਸਭ ਦੁੱਖ ਨਿਵਾਰਣਹਾਰ। ਪਰ ਜਿਹੜੀ ਗੁਰੂ ਦੇ ਭਾਣੇ ਅਨੁਸਾਰ ਤੁਰਦੀ ਹੈ ਨਾ, ਅਕਾਲ ਪੁਰਖ ਦੇ ਸਾਰੇ ਦੁੱਖ ਦੂਰ ਕਰ ਦਿੰਦਾ। ਜਿਹੜਾ ਗੁਰੂ ਦੇ ਅਨੁਸਾਰੀ ਹੋ ਕੇ ਤੁਰਦਾ ਹੈ, ਜਿਹੜਾ ਰੱਬ ਦੀ ਰਜ਼ਾ ਅਨੁਸਾਰ ਤੁਰਦਾ ਹੈ, ਅਕਾਲ ਪੁਰਖ ਉਹਦੇ ਸਾਰੇ ਕਹਿਣਗੇ ਦੁੱਖ ਦੂਰ ਕਰਦਾ। ਲਿਖਿਆ ਮੇਟ ਨਾ ਸਕੀਐ, ਜੋ ਧੁਰ ਲਿਖਿਆ ਕਰਤਾਰ। ਜੋ ਅਕਾਲ ਪੁਰਖ ਨੇ ਧੁਰ ਤੋਂ ਲਿਖਿਆ ਹੋਇਆ, ਕੋਈ ਮਿਟਾ ਨਹੀਂ ਸਕਦਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਰਬਾਰ ਲੱਗਾ ਹੋਇਆ, ਤਾਂ ਸ਼ੇਖ ਸਲਾਰ ਆਉਂਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿੰਦੇ, ਮਹਾਰਾਜ ਦੱਸੋ ਗੁਰੂ ਦੀ ਕੀ ਲੋੜ ਹੈ? ਕਿਉਂਕਿ ਕੁਰਾਨ ਵਿੱਚ ਲਿਖਿਆ ਹੋਇਆ, ਜੋ ਅੱਲਾ ਨੇ ਲਿਖਿਆ, ਖੁਦਾ ਨੇ ਲਿਖਿਆ, ਹੋਣਾ ਹੀ ਹੋਣਾ ਹੈ। ਜੋ ਸਾਡੀ ਕਿਸਮਤ ਬਣ ਗਈ ਹੈ, ਉਹ ਹੋਣਾ ਹੀ ਹੈ। ਤੇ ਮਹਾਰਾਜ ਫਿਰ ਦੱਸੋ ਬੰਦਗੀ ਕਰਨ ਦੀ, ਗੁਰੂ ਦੀ ਕੀ ਲੋੜ ਹੈ? ਤੁਹਾਡੇ ਗੁਰੂ ਗ੍ਰੰਥ ਸਾਹਿਬ ਜੀ ਲਿਖਿਆ ਹੋਇਆ, ਲੇਖ ਨਾ ਮਿਟਈ ਹੇ ਸਖੀ, ਜੋ ਲਿਖਿਆ ਕਰਤਾਰ। ਜੋ ਰੱਬ ਨੇ ਲਿਖਿਆ ਉਹ ਮਿਟ ਨਹੀਂ ਸਕਦਾ। ਜੇ ਸਾਡੇ ਭਾਗਾਂ ਵਿੱਚ ਦੁੱਖ ਲਿਖੇ ਨੇ, ਦੁੱਖ ਆਉਣੇ ਹੀ ਆਉਣੇ ਨੇ, ਕੋਈ ਮਿਟਾ ਨਹੀਂ ਸਕਦਾ। ਤਾਂ ਫਿਰ ਗੁਰੂ ਕੋਲ ਆਉਣ ਦੀ ਲੋੜ ਕੀ ਹੈ?
ਹੁਣ ਕਈ ਵਾਰ ਅਸੀਂ ਵੀ ਸੋਚਦੇ ਹਾਂ, ਅਸੀਂ ਕਹਿੰਦੇ ਸਾਡੀ ਕਿਸਮਤ ਹੀ ਇੱਦਾਂ ਹੈ ਗਰੀਬ ਰਹਿਣ ਦੀ। ਜਿਨ੍ਹਾਂ ਲੋਕਾਂ ਨੇ ਮਿਹਨਤ ਕੀਤੀ ਨਾ, ਉਹ ਮਿਹਨਤ ਕਰਕੇ ਅੱਗੇ ਵੱਧ ਗਏ। ਜਿਹੜੇ ਸੋਚਦੇ ਜੋ ਰੱਬ ਨੇ ਲਿਖਿਆ ਉਹੀ ਹੋਣਾ ਹੈ, ਉਹ ਦੁੱਖ ਸਹਿੰਦੇ ਨੇ ਤੇ ਕਹਿੰਦੇ ਨੇ ਕਿਸਮਤ ਸਾਡੀ ਇੱਦਾਂ ਹੀ ਹੈ। ਗੁਰਮਤਿ ਕਿਸਮਤ ਨੂੰ ਮੰਨਦੀ ਨਹੀਂ। ਕਹਿੰਦੇ ਆ ਤੇਰੇ ਹੱਥਾਂ ਵਿੱਚ ਹੈ ਜਿਹੜੀ ਤਾਕਤ ਹੈ, ਤੇਰੀ ਕਿਸਮਤ ਬਦਲ ਸਕਦੇ ਨੇ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਦੋਂ ਕਹਿੰਦੇ ਨੇ ਲੋਕਾਂ ਨੂੰ, ਤੇ ਲੋਕ ਕਹਿਣ ਜੀ ਮਹਾਰਾਜ ਇਹ ਸਾਡੀ ਕਿਸਮਤ ਹੀ ਹੈ ਗੁਲਾਮੀ, ਅਸੀਂ ਕੀ ਕਰ ਸਕਦੇ ਹਾਂ? ਤੇ ਸਾਹਿਬ ਬੜਾ ਪਿਆਰਾ ਜਵਾਬ ਸੀ, ਕਹਿਣ ਲੱਗੇ, हर एक को धर लूँगा शमशीर के आगे, कल तक दुनिया झुकती थी तकदीर के आगे, अब तकदीर झुकेगी मेरी शमशीर के आगे। ਲੋਕ ਤਕਦੀਰ ਦੀ ਗੱਲ ਕਰਦੇ, ਮੇਰਾ ਜਿਹੜੀ ਸ੍ਰੀ ਸਾਹਿਬ ਤੁਹਾਨੂੰ ਦੇ ਰਹੇ ਆ ਨਾ, ਇਹ ਸ੍ਰੀ ਸਾਹਿਬ ਤੁਹਾਡੀ ਤਕਦੀਰ ਬਦਲ ਦੇਗੀ। ਇਸ ਦੇਸ਼ ਦੀ ਗੁਲਾਮੀ ਕੱਟੀ ਉਹਨਾਂ ਨੇ। ਹੁਣ ਸ਼ੇਖ ਸਰਦਾਰ ਕਹਿੰਦੇ, ਮਹਾਰਾਜ ਗੁਰੂ ਦੀ ਕੀ ਲੋੜ ਹੈ? ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨੂੰ ਦਿਖਾਇਆ, ਵੇਖ ਸਟੈਂਪ ਜਿਹੜੀ ਹੁੰਦੀ ਹੈ ਨਾ, ਮੋਹਰ, ਅਸੀਂ ਮੋਹਰ ਲਾਉਂਦੇ ਹਾਂ, ਸਹੀ ਲਗਾ ਕੇ ਮੋਹਰ ਲਾਉਂਦੇ ਹਾਂ, ਉਹਦੇ ਅੱਖਰ ਪੁੱਠੇ ਲਿਖੇ ਹੁੰਦੇ ਨੇ, ਜਦੋਂ ਪੜ੍ਹੋਗੇ ਨਾ ਤਾਂ ਪੁੱਠੇ ਲਿਖੇ ਨੇ। ਸਾਹਿਬ ਕਹਿੰਦੇ ਪੜ੍ਹ ਕੀ ਲਿਖਿਆ ਹੋਇਆ? ਬੜਾ ਔਖਾ ਹੁੰਦਾ ਪੜ੍ਹਦਾ, ਪੜ੍ਹਿਆ ਨਹੀਂ ਜਾਂਦਾ। ਮਹਾਰਾਜ ਪੜ੍ਹਿਆ ਨਹੀਂ ਜਾ ਰਿਹਾ। ਕਹਿੰਦੇ ਕਿਉਂ? ਕਹਿੰਦੇ ਅੱਖਰ ਪੁੱਠੇ ਲਿਖੇ ਹੋਏ ਨੇ। ਗੁਰੂ ਸਾਹਿਬ ਨੇ ਸਹੀ ਲਗਾ ਕੇ ਜਦੋਂ ਕਾਗਜ਼ ਤੇ ਮੋਹਰ ਲਗਾਈ, ਕਹਿੰਦੇ ਹੁਣ ਪੜ੍ਹ ਕੀ ਲਿਖਿਆ ਹੋਇਆ। ਉਹਨੇ ਪੜ੍ਹਨਾ ਸ਼ੁਰੂ ਕਰਤਾ, ਆਹ ਲਿਖਿਆ ਹੋਇਆ। ਤੇ ਗੁਰੂ ਸਾਹਿਬ ਨੇ ਪਹਿਲੇ ਕਿਉਂ ਨਹੀਂ ਪੜ੍ਹ ਜਾ? ਕਹਿੰਦਾ ਵੀ ਪਹਿਲਾਂ ਉਹ ਪੁੱਠੇ ਅੱਖਰ ਸਨ, ਹੁਣ ਸਿੱਧੇ। ਕਹਿੰਦੇ ਬਸ ਗੁਰੂ ਜਿਹੜੇ ਅੱਖਰ ਪੁੱਠੇ ਸਿੱਧੇ ਕਰ ਦਿੰਦੇ। ਜਿਹੜੇ ਤੇਰੇ ਕਰਮਾਂ ਅਨੁਸਾਰ ਤੇਰੇ ਲੇਖ ਬਣ ਗਏ ਨੇ ਨਾ, ਸੰਜੋਗ ਸੰਸਕਾਰ ਬਣ ਗਏ, ਜਦੋਂ ਗੁਰੂ ਕੋਲ ਆਏਂਗਾ ਤੇਰੇ ਸੰਸਕਾਰ ਬਦਲ ਦੇਗਾ ਉਹ। ਗੁਰੂ ਦੀ ਮੱਤ ਤੇ ਤੁਰੇਗਾ, ਗੁਰੂ ਲੇਖ ਮਿਟਾ ਸਕਦਾ। ਸਾਹਿਬ ਕਹਿਣ ਲੱਗੇ, ਜੋ ਪਰਮਾਤਮਾ ਨੇ ਲਿਖਿਆ ਹੋਇਆ ਕੋਈ ਦੁਨਿਆਵੀ ਬੰਦਾ ਮਿਟਾ ਨਹੀਂ ਸਕਦਾ। ਪਰ ਕਹਿੰਦੇ ਕਿ ਮਨ ਤਨ ਸੌਂਪੇ ਕੰਤ ਕੋ, ਸ਼ਬਦ ਧਰੇ ਪਿਆਰ। ਪਰ ਜੇਕਰ ਕੋਈ ਆਪਣਾ ਮਨ, ਆਪਣਾ ਤਨ ਆਪਣੇ ਖਸਮ ਮਾਲਕ ਅੱਗੇ ਅਰਪਣ ਕਰ ਦੇ ਤੇ ਸ਼ਬਦ ਨਾਲ ਜੁੜ ਕੇ ਉਸ ਰੱਬ ਨਾਲ ਪਿਆਰ ਕਰੇ, ਬਿਨ ਨਾਵੈ ਕਿਨੈ ਨਾ ਪਾਇਆ, ਦੇਖੋ ਹਿਰਦੈ ਵਿਚਾਰ। ਕਹਿੰਦੇ ਪ੍ਰਮਾਤਮਾ ਦੇ ਗੁਣਾਂ ਤੋਂ ਬਿਨਾਂ, ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਕਿਸੇ ਨੇ ਰੱਬ ਦਾ ਮਿਲਾਪ ਨਹੀਂ ਕੀਤਾ। ਆਪਣੇ ਅੰਦਰ ਵਿਚਾਰ ਕਰਕੇ ਵੇਖ ਲਓ। ਨਾਨਕ ਸਾ ਸੁਆਲਿਓ ਸੁਲੱਖਣੀ, ਜੇ ਰਾਵੀ ਸਿਰਜਣਹਾਰ। ਕਹਿੰਦੇ ਹੇ ਨਾਨਕ, ਜੇਕਰ ਉਹ ਜੀਵ ਇਸਤਰੀ ਕੁਲੱਛਣੀ ਹੈ, ਭੈੜੇ ਲੱਛਣਾਂ ਵਾਲੀ ਹੈ, ਕੁਰੂਪ ਹੈ, ਆਪਣੀ ਮਨਮਰਜ਼ੀ ਕਰਦੀ ਹੈ, ਜੇਕਰ ਉਹ ਸਿਰਜਣਹਾਰ ਰੱਬ ਨੂੰ ਸਿਮਰਨਾ ਸ਼ੁਰੂ ਕਰ ਦੇ, ਕਹਿੰਦੇ ਫਿਰ ਉਹ ਸੁਆਲਿਓ ਸੁਲੱਖਣੀ, ਉਹ ਸੋਹਣੇ ਲੱਛਣਾਂ ਵਾਲੀ ਬਣ ਜਾਂਦੀ ਹੈ। ਉਹ ਮਾੜੇ ਪਾਸੋਂ ਹਟ ਕੇ ਚੰਗੇ ਪਾਸੇ ਤੁਰਨਾ ਸ਼ੁਰੂ ਕਰ ਦਿੰਦੀ ਹੈ। ਮਹਿਲਾ ਤੀਜਾ। ਮਾਇਆ ਮੋਹ ਗੁਬਾਰ ਹੈ, ਤਿਸ ਦਾ ਨਾ ਦਿਸੈ ਉਰਵਾਰ ਨਾ ਪਾਰ। ਕਹਿੰਦੇ ਮਾਇਆ ਦਾ ਮੋਹ ਬੜਾ ਘੁੱਪ ਹਨੇਰਾ ਹੈ। ਜਿਹੜਾ ਮਾਇਆ ਦੇ ਮੋਹ 'ਚ ਪੈ ਜਾਂਦਾ ਨਾ, ਉਹਨੂੰ ਫਿਰ ਦਿਸਦਾ ਹੀ ਕੁਝ ਨਹੀਂ, ਉਹਨੂੰ ਵਿਖਾਈ ਨਹੀਂ ਦਿੰਦਾ ਕੁਝ, ਅੱਗੇ ਘੁੱਪ ਹਨੇਰਾ ਬਣ ਜਾਂਦਾ ਹੈ।
ਉਹਦਾ ਆਰਲਾ ਪਰਲਾ ਬੰਨਾ ਦਿਸਦਾ ਨਹੀਂ ਵੀ ਕਿੱਥੇ ਖਤਮ ਹੋਣਾ। ਤੇ ਕਈ ਵਾਰੀ ਆਪਾਂ ਜਦੋਂ ਆਹ ਧੁੰਦ ਪੈ ਜਾਂਦੀ ਹੈ ਤੇ ਜਦੋਂ ਗੱਡੀ ਚਲਾਓ ਤੇ ਪਤਾ ਨਹੀਂ ਲੱਗਦਾ ਵੀ ਅੱਗੇ ਕਿੱਥੇ ਜਾਣਾ ਅਸੀਂ, ਦੂਜੇ ਪਾਸੇ ਦਿਸਦਾ ਹੀ ਨਹੀਂ, ਰੋਡ ਹੀ ਨਹੀਂ ਦਿਸਦੀ। ਕਹਿੰਦੇ ਮਾਇਆ ਦਾ ਮੋਹ ਬੜਾ ਗੁੱਪ ਹਨੇਰਾ ਹੈ, ਇਹਦਾ ਉਰਲਾ ਪਰਲਾ ਬੰਨਾ ਦਿਸਦਾ ਨਹੀਂ। ਮਨਮੁਖ ਅਗਿਆਨੀ ਮਹਾ ਦੁੱਖ ਪਾਇੰਦੇ, ਡੁੱਬੇ ਹਰ ਨਾਮ ਵਿਸਾਰ। ਤੇ ਮਨ ਪਿੱਛੇ ਤੁਰਨ ਵਾਲੇ ਅਗਿਆਨੀ ਜਿਹੜੇ ਨੇ, ਉਹ ਆਪਣੇ ਮਤ ਅਨੁਸਾਰ ਤੁਰਨ ਕਰਕੇ ਅਗਿਆਨਤਾ ਵਿੱਚ ਤੁਰਦੇ ਹਨ। ਇਸ ਕਰਕੇ ਮਹਾ ਦੁੱਖ ਪਾਇੰਦੇ, ਬੜਾ ਵੱਡਾ ਦੁੱਖ ਲੱਗਦਾ ਉਹਨਾਂ ਨੂੰ। ਡੁੱਬੇ ਹਰ ਨਾਮ ਵਿਸਾਰ, ਤੇ ਰੱਬ ਨੂੰ ਵਿਸਾਰਨ ਕਰਕੇ ਉਹ ਇਸ ਮਾਇਆ ਦੇ ਮੋਹ ਹਨੇਰੇ ਵਿੱਚ ਹੀ ਡੁੱਬ ਕੇ ਖਤਮ ਹੋ ਜਾਂਦੇ ਹਨ। ਭਲਕੇ ਉਠ ਬਹੁ ਕਰਮ ਕਰੈ, ਭਲਕੇ ਉਠ ਬਹੁ ਕਰਮ ਕਮਾਵੈ, ਦੂਜੈ ਭਾਏ ਪਿਆਰ। ਕਹਿੰਦੇ ਭਲਕੇ ਉੱਠਦੇ ਨੇ, ਸਵੇਰੇ ਉੱਠਦੇ ਹਨ। ਗੁਰਮਤਿ ਦਾ ਮਾਰਗ ਸਿੱਖ ਨੇ ਅੰਮ੍ਰਿਤ ਵੇਲੇ ਸੰਭਾਲ ਕਰਨੀ ਹੈ, ਸਵੇਰੇ ਉੱਠਣਾ ਹੈ, ਪਰ ਉੱਠ ਕੇ ਕਰਨਾ ਕੀ ਹੈ? ਉਸ ਰੱਬ ਦੀ ਬੰਦਗੀ ਕਰਨੀ ਹੈ, ਬਾਣੀ ਪੜ੍ਹਨੀ ਹੈ, ਸਿਮਰਨ ਕਰਨਾ ਹੈ। ਪਰ ਕਹਿੰਦੇ ਕਿ ਮਨਮੁਖ ਬੰਦੇ ਵੀ ਉੱਠਦੇ ਨੇ ਸਵੇਰੇ, ਪਰ ਬਹੁਤ ਸਾਰੇ ਕਰਮ ਕਰਦੇ ਨੇ। ਵੀ ਉੱਠਦੇ ਸਾਰ ਹੀ, ਤੁਸੀਂ ਅੱਜ ਦਾ ਸਮਾਂ ਕੀ ਹੈ, ਵੀ ਉੱਠਦੇ ਸਾਰ ਮੋਬਾਈਲ ਫੜ ਲੈਣਾ, ਵੀ ਵੇਖੋ ਮੈਸੇਜ ਕਿੱਥੋਂ ਆਇਆ, ਸ਼ੇਅਰ ਮਾਰਕੀਟ ਕਿੱਥੇ ਪੁੱਜ ਗਈ, ਪੈਸਾ ਕਿੰਨਾ ਆ ਗਿਆ, ਕਿੰਨਾ ਚਲਾ ਗਿਆ। ਸਵੇਰੇ ਸਵੇਰੇ ਉੱਠ ਕੇ ਮੋਬਾਈਲ ਤੇ ਫਿਲਮਾਂ ਵੇਖਣਾ ਸ਼ੁਰੂ, ਰੀਲਾਂ ਵੇਖਣਾ ਸ਼ੁਰੂ ਕਰ ਦਿੰਦਾ ਬੰਦਾ। ਤੇ ਸਾਹਿਬ ਨੂੰ ਉੱਠਦੇ ਬੜੇ ਕਰਮ ਕਰਦੇ ਨੇ, ਪਰ ਦੂਜੈ ਭਾਏ ਪਿਆਰ, ਰੱਬ ਨਾਲ ਪਿਆਰ ਨਹੀਂ, ਦੂਜੇ ਪਾਸੇ ਪਿਆਰ ਆ ਉਹਨਾਂ ਦਾ। ਜਿਹਨਾਂ ਰੱਬ ਦਾ ਪਿਆਰ ਹੈ, ਉਹ ਤਾਂ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਉੱਠਦੇ ਨੇ। ਬਬੀਹਾ ਅੰਮ੍ਰਿਤ ਵੇਲੇ ਬੋਲਿਆ, ਤਾਂ ਦਰ ਸੁਣੀ ਪੁਕਾਰ, ਮੇਘਿਆ ਨਾ ਫਰਮਾਨ ਹੋਵਾ। ਉਹ ਅੰਮ੍ਰਿਤ ਵੇਲੇ ਉੱਠ ਕੇ ਰੱਬ ਦੀ ਬੰਦਗੀ ਕਰਦੇ ਹਨ। ਤੇ ਜਿਹੜੇ ਮਨਮੁਖ ਨੇ, ਉਹ ਵੀ ਉੱਠਦੇ ਨੇ ਸਵੇਰੇ। ਜੇ ਨਿੰਦਰ ਖੁੱਲ੍ਹ ਜਾਏ ਨਾ, ਤਾਂ ਬਿਸਤਰੇ ਤੋਂ ਬਾਹਰ ਨਹੀਂ ਨਿਕਲਦੇ, ਪਹਿਲਾਂ ਹੀ ਮੋਬਾਈਲ ਫੜ ਲੈਣਾ ਉਹਨਾਂ ਨੇ, ਗੰਦ ਮੰਦ ਵੇਖਣਾ ਸ਼ੁਰੂ ਕਰ ਦੇਣਾ। ਤੇ ਸਾਹਿਬ ਜੀ ਕਹਿੰਦੇ, ਦੂਜੈ ਭਾਏ ਪਿਆਰ, ਦੂਜੇ ਪਿਆਰ ਵਿੱਚ ਪਏ ਰਹਿੰਦੇ ਨੇ। ਸਤਿਗੁਰ ਸੇਵੈ ਆਪਣਾ, ਭਉਜਲ ਉਤਰੇ ਪਾਰ। ਜੇ ਅੰਮ੍ਰਿਤ ਵੇਲੇ ਉੱਠ ਗਏ ਤੇ ਜੇ ਰੱਬ ਦੀ, ਗੁਰੂ ਦੀ ਮੱਤ ਅਨੁਸਾਰ ਤੁਰਨਾ ਸ਼ੁਰੂ ਕਰ ਦੇਣ, ਤੇ ਗੁਰੂ ਨੇ ਕਿਹਾ ਨਾ, ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰਿ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਹਾਵੈ। ਉੱਠਦਾ ਸਵੇਰੇ। ਤੇ ਜੇ ਉੱਠ ਗਏ ਤੇ ਫਿਰ ਸੇਵੈ ਆਪਣਾ, ਸਤਿਗੁਰ ਦੇ ਮੱਤ ਅਨੁਸਾਰ ਤੁਰਨਾ ਸ਼ੁਰੂ ਕਰ ਦੇਣ, ਆਪਣੇ ਉਸ ਮਾਲਕ ਨੂੰ ਸਿਮਰਨਾ ਸ਼ੁਰੂ ਕਰ ਦੇਣ, ਭਵਜਲ ਉਤਰੇ ਪਾਰ, ਫਿਰ ਇਸ ਭਵਜਲ ਭਿਆਨਕ ਸਾਗਰ ਨੂੰ ਤਰ ਜਾਂਦੇ ਹਨ। ਨਾਨਕ ਗੁਰਮੁਖ ਸੱਚ ਸਮਾਵੈ, ਸਚ ਨਾਮ ਉਰ ਧਾਰ। ਕਹਿੰਦੇ, ਹੇ ਨਾਨਕ ਆਖ ਕਿ ਗੁਰੂ ਦੀ ਮੱਤ ਅਨੁਸਾਰ ਤੁਰਨ ਵਾਲੇ ਜਿਹੜੇ ਨੇ, ਉਹ ਸੱਚ ਦੀ ਕਮਾਈ ਕਰਦੇ, ਸੱਚ ਨਾਲ ਜੁੜ ਜਾਂਦੇ ਹਨ ਤੇ ਸੱਚ ਉਸ ਪਰਮਾਤਮਾ ਨੂੰ ਆਪਣੇ ਹਿਰਦੇ ਵਸਾ ਲੈਂਦੇ ਹਨ। ਪਉੜੀ। ਹਰ ਜਲ ਥਲ ਮਹੀਅਲ ਭਰਪੂਰ, ਦੂਜਾ ਨਾਹੀ ਕੋਇ। ਕਹਿੰਦੇ ਅਕਾਲ ਪੁਰਖ ਵਾਹਿਗੁਰੂ ਜ਼ਮੀਨ ਵਿੱਚ ਵੀ ਹੈ, ਹਰ ਜਲ, ਪਾਣੀ ਵਿੱਚ ਵੀ ਹੈ, ਥਲ ਜ਼ਮੀਨ ਤੇ ਵੀ ਹੈ, ਮਹੀਅਲ, ਮਹੀਅਲ ਕਹਿੰਦੇ ਆਕਾਸ਼ ਵਿੱਚ, ਸਪੇਸ ਵਿੱਚ, ਹਰ ਇੱਕ ਥਾਂ ਤੇ ਉਹ ਹੈ, ਭਰਪੂਰ ਹੈ, ਹਰ ਇੱਕ ਥਾਂ ਤੇ ਨਕਾ ਨਕ ਭਰਿਆ ਹੋਇਆ। ਦੂਜਾ ਨਾਹੀ ਕੋਇ, ਉਸ ਰੱਬ ਤੋਂ ਬਿਨਾਂ ਕੋਈ ਹੋਰ ਨਹੀਂ ਹੈ। ਤਾਂ ਹੀ ਗੁਰੂ ਸਾਹਿਬ ਨੇ ਕਿਹਾ ਇੱਕ ਓੰਕਾਰ। ਸਤਿਗੁਰਾਂ ਨੇ ਇੱਕ ਦੀ ਗੱਲ ਕਹੀ, ਪਰਮਾਤਮਾ ਇੱਕ ਹੈ। ਇੱਥੇ ਕਈਆਂ ਨੇ ਕਈ ਹਜ਼ਾਰ ਕਰੋੜਾਂ ਬਣਾਏ ਹੋਏ ਸਨ, ਪਰ ਗੁਰੂ ਨਾਨਕ ਸਾਹਿਬ ਨੇ ਕਿਹਾ ਇੱਕ ਓੰਕਾਰ, ਪਰਮਾਤਮਾ ਇੱਕ ਹੈ। ਕਹਿੰਦੇ ਇੱਕੋ ਪਰਮਾਤਮਾ, ਦੂਜਾ ਨਾਹੀ ਕੋਈ, ਕੋਈ ਹੋਰ ਦੂਜਾ ਨਹੀਂ। ਹਰ ਆਪ ਬਹਿ ਕਰੇ ਨਿਆਉ, ਕੂੜਿਆਰ ਸਭ ਮਾਰ ਕਢੋਏ। ਉਹ ਨਿਆਂ ਵੀ ਆਪ ਕਰਦਾ। ਐਸਾ ਨਹੀਂ ਕਿ ਨਿਆਂ ਵਾਸਤੇ ਕੋਈ ਹੋਰ ਬਿਠਾਇਆ ਉਸ ਨੇ। ਉਹ ਪਰਮਾਤਮਾ ਆਪ ਬੈਠ ਕੇ ਸਾਰਾ ਨਿਆਂ ਕਰ ਰਿਹਾ। ਜਿਹੜੇ ਕੂੜਿਆਰ ਝੂਠੇ ਲੋਕ ਨੇ, ਉਹਨਾਂ ਨੂੰ ਮਾਰ ਕੇ ਬਾਹਰ ਕੱਢ ਦਿੰਦਾ ਹੈ। ਸਚਿਆਰਾਂ ਦੇ ਵਡਿਆਈ, ਹਰ ਧਰਮ ਨਿਆਉ ਕੀਓਏ। ਜਿਹੜੇ ਸਚਿਆਰ ਨੇ, ਉਹਨਾਂ ਨੂੰ ਵਡਿਆਈ ਦਿੰਦਾ ਹੈ, ਉਹਨਾਂ ਨੂੰ ਮਾਣ ਬਖਸ਼ਦਾ ਹੈ। ਤੇ ਜਿਹੜੇ ਝੂਠੇ ਨੇ, ਉਹਨਾਂ ਨੂੰ ਫਿਰ ਮਾਰ ਕੇ ਬਾਹਰ ਕੱਢ ਦਿੰਦਾ ਹੈ। ਜਿਹੜੇ ਰੱਬ ਦੀ ਦਰਗਾਹ ਵਿੱਚ ਸਚਿਆਰ ਪ੍ਰਵਾਨ ਹੋ ਜਾਂਦੇ ਨੇ, ਕਹਿੰਦੇ ਸਚਿਆਰਾਂ ਦੇ ਵਡਿਆਈ, ਹਰ ਧਰਮ ਨਿਆਉ ਕੀਓਏ। ਦੁਨਿਆਵੀ ਤੌਰ ਤੁਸੀਂ ਵੇਖੋ, ਕਈ ਵਾਰ ਐਸਾ ਹੁੰਦਾ ਕਿ ਜਿਹੜਾ ਬੰਦਾ ਝੂਠਾ ਹੈ ਨਾ, ਪਰ ਜੇ ਕੋਈ ਉਸ ਕੋਲ ਧਨ ਦੌਲਤ ਬਹੁਤ ਹੈ, ਤੇ ਕਈ ਵਾਰ ਥਾਣੇ ਬੁਲਾ ਕੇ ਉਹਨੂੰ ਬੜਾ ਮਾਣ ਵੀ ਦਿੱਤਾ ਜਾਂਦਾ ਵੀ ਧਨਾਢ ਬੰਦਾ ਹੈ, ਚਾਰ ਪੈਸੇ ਜੇਬ ਭਰ ਜਾਏਗਾ ਸਾਡੀ। ਉੱਥੇ ਝੂਠੇ ਨੂੰ ਵੀ ਮਾਣ ਮਿਲਦਾ ਹੈ ਕਈ ਵਾਰ, ਜਿਹੜਾ ਮਰਡਰ ਕਰਕੇ ਆਇਆ ਉਹਨੂੰ ਵੀ ਮਾਣ ਦੇ ਕੇ ਉਹਨੂੰ ਬਾਹਰ ਕੱਢ ਦਿੰਦੇ ਨੇ। ਜਿਹੜਾ ਸਚਿਆਰ ਹੈ, ਗਰੀਬ ਹੈ ਵਿਚਾਰਾ, ਉਹਨੂੰ ਚੁੱਕ ਕੇ ਅੰਦਰ ਕਰ ਦਿੰਦੇ, ਕਿਉਂਕਿ ਉਹ ਚੜ੍ਹਾਵਾ ਨਹੀਂ ਚੜ੍ਹਾ ਸਕਦਾ ਉਹਨਾਂ ਨੂੰ, ਜੇਬ ਨਹੀਂ ਗਰਮ ਕਰ ਸਕਦਾ। ਪਰ ਕਹਿੰਦੇ ਰੱਬ ਦੀ ਦਰਗਾਹ ਵਿੱਚ ਉਹ ਨਿਆਂ ਕਰਦਾ ਹੈ। ਸਾਹਿਬ ਬਾਣੀ ਲਿਖਦੇ ਨੇ, ਹਰ ਕਾ ਏਕ ਅਚੰਭੋ ਦੇਖਿਆ ਮੇਰੇ ਲਾਲ ਜੀਓ, ਜੋ ਕਿਛ ਕਰੇ ਸੋ ਧਰਮ ਨਿਆਏ ਰਾਮ। ਰੱਬ ਹਮੇਸ਼ਾ ਨਿਆਂ ਕਰਦਾ। ਜਿਹੜਾ ਚੰਗਾ ਹੈ ਉਹਨੂੰ ਮਾਣ ਮਿਲਦਾ, ਜਿਹੜਾ ਮਾੜਾ ਹੈ ਉਹਨੂੰ ਫਿਰ ਸਜ਼ਾ ਵੀ ਮਿਲਦੀ ਹੈ। ਸਾਹਿਬ ਜੀ ਕਹਿੰਦੇ ਕਿ ਉਹ ਧਰਮ ਦਾ ਨਿਆਂ ਕਰਦਾ ਹੈ। ਸਭ ਹਰ ਕੀ ਕਰੋ ਉਸਤਤ, ਜਿਨ ਗਰੀਬ ਅਨਾਥ ਰਾਖ ਲਿਓਏ। ਕਹਿੰਦੇ ਭਈ ਸਾਰੇ ਉਸ ਰੱਬ ਦੀ ਉਸਤਤ ਕਰੋ, ਉਹਦੀਆਂ ਸਿਫਤਾਂ ਕਰੋ, ਜਿਹੜਾ ਨਿਮਾਣਿਆਂ ਨੂੰ ਮਾਣ ਦੇਣ ਵਾਲਾ ਹੈ, ਜਿਹਦਾ ਕੋਈ ਆਸਰਾ ਨਹੀਂ ਹੈ, ਪਰਮਾਤਮਾ ਉਹਦੀ ਵੀ ਰੱਖਿਆ ਕਰਦਾ ਹੈ, ਉਹਨੂੰ ਵੀ ਮਾਣ ਦਿੰਦਾ ਹੈ। ਜੈਕਾਰ ਕੀਓ ਧਰਮੀਆਂ ਕਾ, ਪਾਪੀ ਕੋ ਡੰਡ ਦਿਓਏ। ਜਿਹੜੇ ਧਰਮੀ ਲੋਕ ਨੇ, ਉਹਦੀ ਜੈ ਜੈਕਾਰ ਕਰਾਉਂਦਾ ਅਕਾਲ ਪੁਰਖ। ਜਿਹੜੇ ਪਾਪੀ ਨੇ, ਉਹਨੂੰ ਦੰਡ ਮਿਲਦਾ। ਹੁਣ ਦੰਡ ਦਿਸਦਾ ਨਹੀਂ ਸਾਨੂੰ ਕਈ ਵਾਰ। ਐਸਾ ਨਹੀਂ ਕਿ ਰੱਬ ਫੜ ਕੇ ਜੇਲ੍ਹ ਹੀ ਪਾ ਦਿੰਦਾ। ਤੁਰਦੇ ਫਿਰਦੇ ਨੇ ਸੰਸਾਰ ਵਿੱਚ, ਪਰ ਕੋਈ ਨਾ ਕੋਈ ਰੋਗ, ਕੋਈ ਨਾ ਕੋਈ ਬਿਮਾਰੀਆਂ, ਕਿਤੇ ਅਪਮਾਨ ਹੋ ਰਹੇ ਆ, ਕਿਤੇ ਘਰ ਦਾ ਜੀਅ ਉਹਨਾਂ ਦਾ ਚਲਾ ਜਾਂਦਾ, ਪੁੱਤਰ ਜਵਾਨ ਚੜ੍ਹਾਈ ਕਰ ਜਾਂਦਾ, ਕਿਸੇ ਨਾ ਕਿਸੇ ਰੂਪ ਵਿੱਚ ਦੁਖੀ ਹੁੰਦੇ ਨੇ। ਫਿਰ ਇਹ ਦੰਡ ਪਰਮਾਤਮਾ ਦੇਈ ਜਾਂਦਾ ਉਹਨਾਂ ਨੂੰ। ਵੀ ਜਿਹੜਾ ਚੰਗੇ ਕਰਮ ਕਰਦਾ, ਉਹਦੀ ਜੈ ਜੈਕਾਰ ਹੁੰਦੀ ਹੈ ਸੰਸਾਰ ਵਿੱਚ। ਪਰ ਜਿਹੜਾ ਮਾੜੇ ਕਰਮ ਕਰਦਾ ਹੈ ਨਾ ਸੰਸਾਰ ਵਿੱਚ ਰਹਿੰਦਿਆਂ ਹੋਇਆਂ, ਤੇ ਸਾਹਿਬ ਕਹਿੰਦੇ ਫਿਰ ਉਹ ਪਰਮਾਤਮਾ ਉਸ ਪਾਪੀ ਨੂੰ ਦੰਡ ਵੀ ਦਿੰਦੇ ਨੇ। ਪਰਮਾਤਮਾ ਦੀ ਸਮਰੱਥਾ ਹੈ, ਉਹ ਤਾਕਤ ਹੈ ਕਿ ਉਹ ਆਪਣੇ ਭਗਤਾਂ ਦੀ ਲਾਜ ਰੱਖਦਾ ਹੈ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਲਾਦ ਤਰਾਇਆ। ਜਿੰਨਾ ਮਰਜ਼ੀ ਕੋਈ ਬਲਸ਼ਾਲੀ ਬੰਦਾ ਹੋਵੇ, ਜਿਹੜਾ ਮਰਜ਼ੀ ਕਹੇ ਮੇਰੇ ਤੇ ਬੜੇ ਰਾਜ ਦਰਬਾਰ 'ਚ ਬਣਦੀ ਹੈ, ਮੇਰੀ ਡੀਸੀ ਨਾਲ ਬਣਦੀ ਹੈ, ਗਵਰਨਰ ਨਾਲ ਬਣਦੀ ਹੈ, ਬੜਾ ਵੱਡਾ ਮਾਣ ਕਰਦਾ ਹੋਵੇ, ਪਰ ਰੱਬ ਦੀ ਦਰਗਾਹ ਵਿੱਚ ਤੁੱਛ ਹੈ, ਉਹਨੂੰ ਸਜ਼ਾ ਮਿਲਦੀ ਹੈ। ਹਰਨਾਕਸ਼ ਹੀ ਬੜਾ ਮਾਣ ਕਰਦਾ, ਮੇਰੇ ਕੋਲ ਤਾਕਤ ਬੜੀ ਹੈ, ਪਰ ਪਰਮਾਤਮਾ ਉਹਨੂੰ ਵੀ ਦੰਡ ਦਿੰਦਾ। ਤੇ ਜਿਹੜਾ ਪ੍ਰਹਲਾਦ ਬੰਦਗੀ ਕਰਨ ਵਾਲਾ ਸੀ, ਉਹਦਾ ਰੱਖਿਆ ਕੀਤੀ ਸਾਹਿਬ ਨੇ। ਇਸ ਲਈ ਸਤਿਗੁਰ ਕਿਰਪਾ ਕਰਨ, ਇਹ ਕਦੇ ਮਾਣ ਨਾ ਕਰੀਏ ਕਿ ਮੈਂ ਬੜਾ ਕੁਝ ਜਾਣਦਾ, ਮੇਰੀ ਬੜੀ ਪਹੁੰਚ ਹੈ, ਮੈਂ ਕੁਝ ਵੀ ਕਰ ਸਕਦਾ। ਇਹ ਖਿਆਲ ਕਰਨਾ ਜੋ ਮੈਂ ਮਾੜਾ ਕਰਮ ਕਰ ਰਿਹਾ ਤੇ ਰੱਬ ਦੀ ਸਜ਼ਾ ਵੀ ਦੇਗਾ, ਸਜ਼ਾ ਲੈਣ ਨੂੰ ਵੀ ਤਿਆਰ ਰਹਿਣਾ ਚਾਹੀਦਾ। ਤੇ ਰੱਬ ਦੰਡ ਹਰ ਇੱਕ ਨੂੰ ਦਿੰਦਾ ਫਿਰ ਜਿਹੜਾ ਮਾੜੇ ਕਰਮ ਕਰਦਾ ਹੈ। ਸੋ ਗੁਰੂ ਕਿਰਪਾ ਕਰਨ, ਸੰਸਾਰ ਵਿੱਚ ਰਹਿੰਦਿਆਂ ਹੋਇਆਂ ਨੇਕ ਕਰਮ ਕਰੀਏ, ਚੰਗੇ ਕਰਮ ਕਰੀਏ, ਤਾਂ ਕਿ ਸਾਡਾ ਸੰਸਾਰ ਵਿੱਚ ਆਉਣਾ ਸਫਲ ਹੋ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ